ਲੁੱਕ ਬੜੀ ਸ਼ਾਨਦਾਰ ਬਣਾਈ ਹੈਗੀ ਹੈ ਜੀ। ਜਿੱਦਾਂ ਸ਼ੌਂਕ ਜ਼ਰੂਰ ਪਾਲੋ ਪਰ ਐਬ ਨਾ ਪਾਲੋ, ਮੈਂ ਤਾਂ ਇਹੀ ਹਰੇਕ ਜਗ੍ਹਾ ਇਹੀ ਕਹਿੰਦਾ।
ਸਕਦੇ ਨੇ। ਨਵੇਂ ਬਾਈਕ ਦੇ ਵਿੱਚ ਉਹਨਾਂ ਨੂੰ ਸਰਪ੍ਰਾਈਜ਼ ਗਿਫਟ ਵੀ ਮਿਲਦੇ ਨੇ, ਪਲੱਸ ਕੰਪਨੀ ਵੱਲੋਂ ਜੋ ਐਕਸਚੇਂਜ ਬੋਨਸ ਵੀ ਮਿਲਦਾ।
Welcome to Khanna news live. ਅੱਜ ਅਸੀਂ ਖੜੇ ਹਾਂ ਖੰਨਾ ਦੇ ਜਾਵਾ ਮੋਟਰ ਤੇ, ਅ, ਰਾਜ ਮੋਟਰ ਸਟਾਰ ਤੇ। ਰਾਜ ਮੋਟਰ ਸਟਾਰ ਦੇ ਵੱਲੋਂ ਅੱਜ ਇੱਕ ਜਾਵਾ ਦਾ ਜਿਹੜਾ ਬਤਾਲੀ ਬਿਗ ਜਿਹੜਾ ਲਾਂਚ ਕੀਤਾ ਗਿਆ ਹੈ। ਇਸ ਲਾਂਚਿੰਗ ਦੇ ਉੱਪਰ ਕੀ ਅ, ਕਹਿਣਾ ਜਿਹੜਾ ਇਹ- ਇਹਦੇ ਜਿਹੜਾ ਰਾਈਡਰ ਨੇ, ਜਿਹੜੇ ਰਾਈਡਿੰਗ ਸ਼ੌਕੀਨ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਅੱਜ ਆਪਾਂ ਗੱਲ ਕਰਦੇ ਹਾਂ ਅ, ਇਸ ਜਾਵਾ ਬਤਾਲੀ ਦੇ ਗ੍ਰੈਂਡ ਜਿਹੜੀ ਕੀਤੀ ਗਈ ਅੱਜ ਦੇ ਲਾਂਚਿੰਗ, ਉਹਦੇ ਬਾਰੇ ਅਹ ਜਿਹੜੇ ਸਾਡੇ ਭਾਜੀ ਦਾਵਤ ਤੋਂ ਅਹ ਬੈਨੀਪਾਲ ਸਾਹਿਬ। ਬੈਨੀਪਾਲ ਸਾਹਿਬ, ਤੁਸੀਂ ਅਹ ਬਹੁਤ ਸ਼ੌਕੀਨ ਹੋ ਤੇ ਬਹੁਤ ਲੰਬੇ ਸਮੇਂ ਤੋਂ ਇਹਨਾਂ ਮੋਟਰਸਾਈਕਲਾਂ ਦੇ ਉੱਪਰ ਵੀ ਜਾਂਦੇ ਰਹੇ ਹੋ, ਤੇ ਅੱਜ ਜਿਹੜਾ ਲਾ- ਜਾਵਾ ਵੱਲੋਂ ਲਾਂਚਿੰਗ ਕੀਤਾ ਗਿਆ ਨਵਾਂ ਜਿਹੜਾ ਬਤਾਲੀ, ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਭਾਜੀ, ਤਕਰੀਬਨ ਉੱਨੀ ਸੌ ਉਨੱਤੀ ਦਾ ਇਹ ਜਿਹੜਾ ਜਾਵਾ ਦਾ ਚੱਲਿਆ ਹੈਗਾ ਸਿਸਟਮ, ਬਹੁਤ ਵਧੀਆ ਵਿੰਟੇਜ ਜਿਹੜਾ ਹੈਗੇ ਬਾਈਕ ਇਹ ਤਿਆਰ ਕਰਦੇ ਹੈਗੇ ਨੇ। ਔਰ ਹੌਲੀ ਹੌਲੀ ਜਿੱਦਾਂ ਪਹਿਲਾਂ ਇਹਨਾਂ ਦਾ ਲੁੱਕ ਉਹ ਹੋ ਸੀਗੀ, ਪਰ ਉਹਨੂੰ ਛੱਡਿਆ ਨਹੀਂ ਹੈਗਾ। ਉੱਦਾਂ ਦੀ ਲਾਈਟ ਸਿਸਟਮ ਸਾਰਾ ਉਵੇਂ ਹੀ ਰੱਖਿਆ ਹੋਇਆ ਹੈਗਾ। ਚਾਬੀ ਜ਼ਰੂਰ ਮਾੜੀ ਜਿਹੀ ਚੇਂਜ ਹੋ ਗਈ ਹੈ, ਪਰ ਲੁੱਕ ਬੜੀ ਸ਼ਾਨਦਾਰ ਹੈ। ਜਿਹੜਾ ਨਵਾਂ ਬਤਾਲੀ ਕੱਢਿਆ ਹੈਗਾ, ਬਹੁਤ ਸੋਹਣਾ ਕੱਢਿਆ ਹੈਗਾ।
ਇਹਦੇ ਵਿੱਚ ਕੀ ਕੀ ਨਵੀਆਂ ਉਹਨਾਂ ਨੇ ਦਿੱਤੀਆਂ ਜੀ ਜਿਹੜੀਆਂ ਅਹ, ਸ਼ੌਕੀਨਾਂ ਨੂੰ, ਜਿਹੜੇ ਕਿ ਬਹੁਤ ਇਹਦੇ?
ਜੀ, ਲੁੱਕ ਬੜੀ ਲੁੱਕ ਬੜੀ ਸ਼ਾਨਦਾਰ ਬਣਾਈ ਹੈਗੀ ਹੈ ਜੀ। ਜਿੱਦਾਂ ਅਗਰੈਸਿਵ ਹੈਗੀ ਹੈ, ਨਵੇਂ ਬੱਚੇ ਜਿਵੇਂ ਮੁੰਡੇ ਹੈਗੇ ਨੇ, ਉਹ ਚੀਜ਼ ਨੂੰ ਦੇਖ ਕੇ ਲੁੱਕ ਜਿਹੜੀ ਆ ਬਣਾਈ ਹੈਗੀ ਹੈ। ਮਤਲਬ ਜਾਵਾ ਅੱਗੇ ਚੀਜ਼ਾਂ ਨਹੀਂ ਸੀ ਬਣਾਉਂਦੀ ਹੁੰਦੀ, ਪਰ ਇਹ ਬਹੁਤ ਸੋਹਣਾ ਬਣਾਇਆ ਹੈਗਾ ਦੇਖਣ ਨੂੰ। ਇੰਜਨ ਵੀ ਬੜਾ ਸ਼ਾਨਦਾਰ ਹੈਗਾ। ਬਾਕੀ ਕੰਪਨੀ ਜਾਵਾ ਦਾ ਨਾਮ ਵੀ ਬਹੁਤ ਵਧੀਆ ਹੈਗਾ।
ਪਿਛਲੇ ਸਮੇਂ ਦੌਰਾਨ ਦੇਖਿਆ ਜੀ, ਜਾਵਾ ਜਿਹੜੀ ਕੋਈ ਜਾਵਾ ਮੋਟਰਸਾਈਕਲ ਤਾਂ ਬੜੇ ਉਹ ਹੁੰਦੀ ਸੀਗੇ ਤੇ ਕਈ ਵਾਰੀ ਮੋਟਰਸਾਈਕਲ ਉਹਨਾਂ ਦਿਨਾਂ ਦੇ ਵਿੱਚ ਉਹ ਵੀ ਕਰਦੇ, ਪਰ ਜਦੋਂ ਧੱਕਾ ਲਾ ਕੇ ਸਟਾਰਟ ਕਰਦੇ ਜਾਵਾ ਮੋਟਰਸਾਈਕਲ, ਜਦੋਂ ਭੱਜਦਾ ਸੀ ਤਾਂ ਬਹੁਤ ਉਹ ਹੁੰਦਾ ਸੀ।
ਦੇਖੋ, ਉਹ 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 ਸਵਾਦ ਉਹ ਉਹ ਸਵਾਦ ਹੋਰ ਸੀਗਾ ਜੀ।
ਉਹ ਉਹ
ਅੱਜ ਵੀ ਅੱਜ ਵੀ ਮੁੰਡੇ ਹੈਗੇ ਨੇ ਜੀ, ਜਿਨ੍ਹਾਂ ਕੋਲ ਅਸੀਂ ਅੰਦਰ ਬੈਠੇ ਬਾਈ ਜੀ ਉਹਨਾਂ ਨਾਲ ਗੱਲ ਵੀ ਕਰਦੇ ਸੀਗੇ, ਵਿੰਟੇਜ ਗਰੁੱਪ ਬਣੇ ਹੋਏ ਨੇ ਜਿਨ੍ਹਾਂ ਕੋਲ ਅੱਜ ਵੀ ਉਹ ਪੁਰਾਣੇ ਚਾਬੀ ਵਾਲੇ ਉੱਪਰ ਲੱਗਦਾ ਹੁੰਦਾ ਸੀਗਾ ਕਿੱਕ, ਉਹੀ ਗੇਅਰ, ਉਹੀ ਕਿੱਕ ਮਾਰਨੀ, ਉਹ ਅੱਜ ਵੀ ਰੱਖਿਆ ਹੈਗੇ ਨੇ।
ਅੱਜ ਦਾ
ਪਰ ਹੌਲੀ ਹੌਲੀ ਜਿੱਦਾਂ ਸਮੇਂ ਦੇ ਨਾਲ ਮੋਬਾਇਲ ਫੋਨ ਆ ਗਏ ਨੇ, ਉੱਦਾਂ ਹੀ ਬਾਈਕਾਂ ਦਾ ਹੈਗਾ ਜੀ, ਹੌਲੀ ਹੌਲੀ ਸਿਸਟਮ ਸਾਰਾ ਚੇਂਜ ਹੁੰਦਾ ਜਾ ਰਿਹਾ, ਪਰ ਜਾਵਾ ਨੇ ਜੋ ਆਪਣਾ ਵਿੰਟੇਜ ਲੁੱਕ ਹੈਗੀ ਸੀ, ਹਜੇ ਵੀ ਰੱਖੀ ਹੋਈ ਹੈ।
ਨੌਜਵਾਨਾਂ ਨੂੰ ਕੀ ਕਹਿਣਾ ਜੀ ਇਸ ਉਹਦੇ ਬਾਰੇ ਇਸ
ਬਾਈ ਜੀ, ਮੈਂ ਤਾਂ ਇਹੀ ਕਹੂੰਗਾ ਵੀ ਨਸ਼ੇ ਤੋਂ ਦੂਰ ਰਹੋ। ਅਗਰ ਬਾਈਕ ਰਾਈਡਿੰਗ ਦਾ ਸ਼ੌਂਕ ਪਾਉਂਦੇ ਹੋ, ਫਿਰ ਬਾਈਕਰ ਸਾਡੇ ਜਿਵੇਂ ਚਲੋ ਮੈਂ ਹੁਣ ਇਸ ਟਾਈਮ ਦੂਸਰੇ ਸਿਸਟਮ ਦੇ ਵਿੱਚ ਆਇਆ ਹੈਗਾ, ਨਹੀਂ ਸਾਡੀ ਗੇਅਰ ਹੁੰਦਾ ਹੈਗਾ ਜਿਹਨੂੰ ਅਸੀਂ ਕਹਿੰਦੇ ਹੈਗੇ, ਪ੍ਰੋਪਰ ਜੈਕਟ ਹੁੰਦੀ ਆ, ਪੈਂਟ ਹੁੰਦੀ ਹੈਗੀ ਆ, ਸ਼ੂ ਹੁੰਦੇ ਹੈਗੇ, ਹੈਲਮਟ ਹੁੰਦੇ, ਉਹ ਪੂਰਾ ਪਾ ਕੇ ਅਵੇਅਰਨੈਸ ਹੋਵੇ ਤੇ ਇਹ ਚੀਜ਼ ਨੂੰ ਜ਼ਰੂਰ ਸ਼ੌਂਕ ਜ਼ਰੂਰ ਪਾਲੋ ਪਰ ਐਬ ਨਾ ਪਾਲੋ। ਮੈਂ ਤਾਂ ਇਹੀ ਹਰੇਕ ਜਗ੍ਹਾ ਇਹੀ ਕਹਿੰਦਾ ਹੁੰਦਾ ਜੀ।
ਠੀਕ, ਬਹੁਤ ਵਧੀਆ।
ਮਿਹਰਬਾਨੀ, thank you.
ਬੈਨੀਪਾਲ ਜੀ ਨੇ ਨੌਜਵਾਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਨਸ਼ੇ ਤੋਂ ਛੱਡ ਕੇ। ਪੁਸ਼ਕਰ ਰਾਜ ਜੀ ਨਾਲ ਗੱਲ ਕरें। ਪੁਸ਼ਕਰ ਰਾਜ ਜੀ, ਅੱਜ ਤੁਸੀਂ ਜਾਵਾ ਜਿਹੜੇ ਰਾਜ ਮੋਟਰ ਸਟਾਰ ਤੇ ਇੱਕ ਨਵੀਂ ਇਵੈਂਟ ਲੈ ਕੇ ਆਏ ਹੋ ਤੇ ਨਵਾਂ ਨੌਜਵਾਨਾਂ ਵਾਸਤੇ ਲੈ ਕੇ, ਕੀ ਕਹਿਣਾ ਜੀ ਇਹਦੇ ਬਾਰੇ?
ਇਹ ਬਹੁਤ ਹੀ ਵਧੀਆ ਮੋਟਰਸਾਈਕਲ ਹੈਗਾ, ਜਿਹੜਾ ਕਿ ਪਹਿਲਾਂ ਸਾਢੇ ਤਿੰਨ ਸੌ ਸੀ ਸੀ ਆਉਂਦਾ ਸੀਗਾ, ਇਹ ਤਿੰਨ ਸੌ ਤੀਹ ਸੀ ਸੀ ਦੇ ਲਗਭਗ ਹੁਣ ਥੋੜ੍ਹਾ ਛੋਟਾ ਮਾਡਲ ਕੱਢਿਆ ਹੈਗਾ। ਜਿਹੜੇ ਕਿ ਕੁਝ ਕੋਸਟ ਕਟਿੰਗ ਕਰਨਾ ਚਾਹੁੰਦੇ ਨੇ, ਉਹਨਾਂ ਦੇ ਵੀ ਰੇਂਜ ਦੇ ਵਿੱਚ ਆ ਗਿਆ। ਅਤੇ ਉੱਨੀ ਸੌ ਉਣੱਤੀ ਤੋਂ ਤੁਹਾਨੂੰ ਪਤਾ ਹੀ ਹੈ ਕਿ ਚੈਕੋਸਲੋਵਾਕੀਆ ਦੇ ਵਿੱਚ ਜਾਵਾ ਸਟਾਰਟ ਹੋਇਆ ਸੀਗਾ। ਇਹ ਜਿਹੜਾ ਐਫ ਜੇ ਜਿਹੜਾ ਹੈਗਾ, ਇਹ ਜਿਹੜਾ ਇਹਦਾ ਫਾਊਂਡਰ ਸੀਗਾ, ਉਹਦਾ ਨਾਮ ਦੇ ਉੱਤੇ ਹੈ।
ਠੀਕ ਹੈ।
ਐਫ ਜੇ।
ਓਕੇ।
ਹਾਂਜੀ ਹਾਂ, ਅਤੇ ਬਹੁਤ ਹੀ ਵਧੀਆ ਮੋਟਰਸਾਈਕਲ ਨੇ ਅਤੇ ਜਿਹੜੇ ਕਿ ਘੱਟ ਪੈਸੇ ਖਰਚ ਕੇ ਵੀ ਉਹਨਾਂ ਨੂੰ ਵਧੀਆ ਮੋਟਰਸਾਈਕਲ ਚਲਾਉਣਾ ਚਾਹੁੰਦੇ ਨੇ, ਉਹਨਾਂ ਲਈ ਇੱਕ ਵਰਦਾਨ ਹੈ।
ਇਹ ਜਾਵਾ ਖਰੀਦਣ ਵਾਸਤੇ ਜੇ ਨੌਜਵਾਨ ਆਉਣ, ਤੁਹਾਡੇ ਸ਼ੋਰੂਮ ਕਿਹੜੀ ਕਿਹੜੀ ਜਗ੍ਹਾ 'ਤੇ ਨੇ, ਕਿੱਥੇ ਨੇ, ਜਿੱਥੇ ਜੇ ਨੌਜਵਾਨ ਤੁਹਾਨੂੰ ਆ ਕੇ ਸੰਪਰਕ ਕਰ ਸਕਣ?
ਸਾਡਾ ਸ਼ੋਅਰੂਮ ਇੱਕ ਤਾਂ ਜੀ ਟੀ ਰੋਡ ਅਲੌੜ ਦੇ ਉੱਤੇ ਹੈਗਾ ਅਤੇ ਦੂਸਰਾ ਸ਼ੋਅਰੂਮ ਸਾਡਾ ਹੈਗਾ ਸਰਹਿੰਦ ਰੋਡ 'ਤੇ ਪਟਿਆਲੇ, ਪਟਿਆਲੇ ਝਿੱਲ ਪਿੰਡ ਦੇ ਨਾਲ ਹੈਗਾ, ਲਾਈਟਾਂ ਦੇ ਕੋਲ।
ਹਾਂਜੀ, ਪਟਿਆਲੇ। ਠੀਕ ਹੈ।
ਅਤੇ ਉਹ ਬਹੁਤ ਹੀ ਵਧੀਆ ਉੱਥੇ ਰਿਸਪੋਂਸ ਹੈਗੀ ਹੈ ਅਤੇ ਮੋਟਰਸਾਈਕਲ ਕਾਫੀ ਅੱਛੇ ਆ ਰਹੇ ਨੇ ਔਰ ਲੋਕ ਪਸੰਦ ਵੀ ਕਰ ਰਹੇ ਨੇ। ਅਤੇ ਜਿਹੜੇ ਰਾਈਡਰ ਨੇ, ਉਹ ਖਾਸ ਕਰਕੇ ਬਹੁਤ ਪਸੰਦ ਕਰਦੇ ਨੇ। ਹੁਣ ਜਿਵੇਂ ਬੈਨੀਪਾਲ ਜੀ ਨੇ, ਇਹ ਬਹੁਤ ਪੁਰਾਣੇ ਰਾਈਡਰ ਨੇ ਔਰ ਇਹ ਬਹੁਤ ਵਧੀਆ ਸੰਦੇਸ਼ ਦੇ ਕੇ ਗਏ ਨੇ ਕਿ ਨੌਜਵਾਨਾਂ ਨੂੰ ਜਿਹੜਾ ਹੈ ਕਿ ਸਾਡੇ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ, ਇਹੋ ਜਿਹੇ ਸ਼ੌਕ ਪਾਲਣੇ ਚਾਹੀਦੇ ਨੇ, ਇਹੋ ਜਿਹੇ ਸ਼ੌਕ ਜ਼ਰੂਰ ਪਾਲਣੇ ਚਾਹੀਦੇ ਨੇ। ਇਸ ਦੇ ਨਾਲ ਨਾਲ ਮੈਂ ਇੱਕ ਹੋਰ ਦੱਸ ਦੇਵਾਂ ਕਿ ਸਾਡਾ ਇੱਕ ਬੀ ਐਸ ਏ ਮੋਟਰਸਾਈਕਲ, ਇੱਧਰ ਕੈਮਰਾ ਘੁਮਾਇਓ ਮਾੜਾ ਜਿਹਾ, ਬੀ ਐਸ ਏ ਮੋਟਰਸਾਈਕਲ ਵੀ ਬਹੁਤ ਪਹਿਲਾਂ ਆਉਂਦਾ ਹੁੰਦਾ ਸੀ ਪੁਰਾਣਾ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਉਹਨਾਂ ਦਿਨਾਂ 'ਚ ਅਸੀਂ ਦੇਖਦੇ ਸੀਗੇ ਕਿ ਜੰਗਲਾਤ ਦਾ ਇੱਕ ਠੇਕੇਦਾਰ ਸਾਡੇ ਰਾਮਗੜ੍ਹ ਕੈਂਟ ਵਿੱਚ ਲੈ ਕੇ ਆਉਂਦਾ ਹੁੰਦਾ ਸੀ ਬਿਹਾਰ 'ਚ, ਜਦੋਂ ਅਸੀਂ ਉੱਥੇ ਰਹਿੰਦੇ ਹੁੰਦੇ ਸੀ, ਅਤੇ ਉਹ ਬੜਾ ਅਸੀਂ ਖੁਸ਼ ਹੋਣਾ, ਇੰਨਾ ਭਾਰੀ ਔਰ ਮਜ਼ਬੂਤ ਮੋਟਰਸਾਈਕਲ ਹੁੰਦਾ ਸੀ।
ਠੀਕ ਹੈ। ਜੀ ਜੀ ਠੀਕ ਜੀ। ਉਹਨੂੰ ਵੀ ਨਵੀਂ ਲੁੱਕ 'ਚ ਦਿੱਤਾ ਜੀ।
ਉਹ ਨਵੀਂ ਲੁੱਕ ਦੇ ਵਿੱਚ ਹੁਣ ਆਇਆ, ਕਿਉਂਕਿ ਇਹ ਇੰਡੀਆ ਤੋਂ ਉੱਨੀ ਸੌ ਪਚਾਸੀ ਚੁਰਾਸੀ ਦੇ ਵਿੱਚ ਕੁਇਟ ਕਰ ਗਏ ਸੀਗੇ, ਲੇਕਿਨ ਵਰਲਡ ਦੇ ਵਿੱਚ ਤਾਂ ਚੱਲ ਹੀ ਰਿਹਾ ਸੀ।
ਠੀਕ ਹੈ।
ਅਤੇ ਨਈ ਇੰਪਰੂਵਮੈਂਟ ਹੈ ਇਹਦੇ ਵਿੱਚ, ਨਵਾਂ ਸਾਰਾ ਕੁਛ ਹੈ, ਰੇਡੀਏਟਰ ਵੀ ਲਾ ਲਾਤਾ ਕੰਪਨੀ ਨੇ, ਇੰਜਨ ਗਰਮ ਵੀ ਨਹੀਂ ਹੁੰਦਾ ਔਰ ਬਹੁਤ ਹੀ ਵਧੀਆ ਮੋਟਰਸਾਈਕਲ ਹੈ। ਜਿਹੜੇ ਕਿ ਅੱਛੇ ਪੈਸੇ ਖਰਚਣ ਵਾਲੇ ਬੰਦੇ ਨੇ, ਬੱਚੇ ਨੇ, ਸ਼ੌਂਕ ਰੱਖਦੇ ਨੇ, ਉਹਨਾਂ ਲਈ ਸਾਢੇ ਛੇ ਸੌ ਸੀ ਸੀ ਜਾਵਾ ਦਾ ਮੋਟਰਸਾਈਕਲ ਵੀ ਹੈ।
ਠੀਕ ਹੈ। ਇਹ ਪੁਸ਼ਕਰਾਜ ਜੀ ਸੀ। ਆਓ ਹਰਜਿੰਦਰ ਜੀ ਨਾਲ। ਹਰਜਿੰਦਰ ਜੀ, ਅ- ਅਕਸਰ ਤੁਹਾਡੀ ਨੌਜਵਾਨਾਂ ਨਾਲ ਗੱਲ ਹੁੰਦੀ ਹੈ ਤੇ ਉਹ ਜਿਹੜੇ ਸ਼ੌਕੀਨ ਨੇ, ਉਹ ਆ ਕੇ ਜਦੋਂ ਸ਼ੋਰੂਮ ਦੇ ਵਿੱਚ ਆ ਕੇ ਮੋਟਰਸਾਈਕਲ 'ਤੇ ਬੈਠਦੇ ਨੇ ਤੇ ਉਹਨਾਂ ਦੀ ਉਹ ਦੇਖਦੇ ਆ ਵੀ ਉਹਨਾਂ ਦੇ ਸ਼ੌਂਕ ਹੈ, ਤੇ ਅੱਜ ਜਿਹੜਾ ਜਾਵਾ ਵੱਲੋਂ ਤੁਸੀਂ ਮੋਟਰਸਾਈਕਲ ਲੈ ਕੇ ਆਏ ਹੋ, ਉਹਦੇ ਬਾਰੇ ਕੀ ਕਹਿਣਾ ਜੀ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਧੀਮਾਨ ਸਾਹਿਬ, ਜਿਹੜਾ ਤੁਸੀਂ ਸਾਡੇ ਛੋਟੇ ਜਿਹੇ ਬੁਲਾਵੇ 'ਤੇ ਆ ਗਏ ਤੇ ਇਹਨੂੰ ਕਵਰ ਕਰ ਰਹੇ ਹੋ। ਜਾਵਾ ਮੋਟਰਸਾਈਕਲ ਜਿਹੜਾ ਹੈ ਜੀ, ਇਹ ਜਾਵਾ forty two F J company ਨੇ, ਕਲਾਸਿਕ ਲੈਜੈਂਡਸ ਨੇ ਨਵਾਂ ਲਾਂਚ ਕੀਤਾ ਤੇ ਇਹਦੇ ਵਿੱਚ ਇੰਜਨ ਵੀ ਜਿਹੜਾ ਹੈਗਾ ਉਹ ਅਲਫਾ ਸੀਰੀਜ਼ ਦਾ ਇੰਜਨ, ਨਵਾਂ ਇੰਜਨ ਲਾਂਚ ਕੀਤਾ, ਸਾਢੇ ਤਿੰਨ ਸੌ ਸੀ ਸੀ ਹੈ, ਜਿਹੜਾ ਕਿ ਉਣੱਤੀ ਹਾਰਸ ਪਾਵਰ ਤੇ ਟਾਰਕ ਜਿਹੜਾ ਹੈਗਾ ਉਹ ਤੀਹ ਨਿਊਟਨ ਮੀਟਰ ਦਾ ਪ੍ਰੋਡਿਊਸ ਕਰਦਾ।
ਇਹ ਹਾਰਸ ਪਾਵਰ ਤੇ ਟਾਰਕ ਜਿਹੜੀ ਹੈਗੀ ਹੈ ਇਸ ਸੈਗਮੈਂਟ ਦੇ ਬਾਈਕਸ ਦੇ ਵਿੱਚ ਸਭ ਤੋਂ ਜ਼ਿਆਦਾ, ਜੇ ਆਪਾਂ ਦੇਖੀਏ ਹੋਰ ਬਾਈਕਸ ਦੇ ਨਾਲ ਕੰਪੇਅਰ ਕਰੀਏ, ਇਸ ਸਾਢੇ ਤਿੰਨ ਸੌ ਸੀ ਸੀ ਸੈਗਮੈਂਟ ਦੇ ਬਾਈਕਸ ਦੇ ਵਿੱਚ ਸਭ ਤੋਂ ਜ਼ਿਆਦਾ ਇਹਦੇ ਵਿੱਚ ਟਾਰਕ ਤੇ ਹਾਰਸ ਪਾਵਰ ਹੈ।
ਰਾਜ ਮੋਟੋ ਸਟਾਰ ਜੇ ਕਿਸੇ ਨੇ ਬੱਚ- ਕਿਸੇ ਨੇ ਖਰੀਦਣਾ ਹੋਵੇ ਤਾਂ ਉਹਨੂੰ ਕੀ ਕੀ ਸਹੂਲਤ ਮਿਲਦੀ ਹੈ ਤੇ ਕੀ ਕਿਹੜੀ ਜਿਹੜੀਆਂ ਐਕਟੀਵਿਟੀਜ਼, ਜਿਵੇਂ ਮੰਨ ਲਓ ਆਰ ਸੀ ਤੇ ਹੋਰ ਤੇ ਹੋਰ ਕੀ ਸਹੂਲਤ ਹੈ ਜੇ ਕਿਸੇ ਨੇ ਲੈਣਾ ਹੋਵੇ, ਉਹਦੇ ਬਾਰੇ ਕੀ
ਜੀ। ਆਰਸੀਜ਼ ਵਗੈਰਾ ਜਿਹੜੀਆਂ ਨੇ ਉਹ ਤਾਂ ਪੰਜਾਬ ਸਰਕਾਰ ਨੇ ਬੜਾ ਵਧੀਆ ਉਪਰਾਲਾ ਕਰਤਾ ਕਿ ਡੀਲਰਸ਼ਿਪਾਂ ਨੂੰ ਹੀ ਆਥੋਰਾਈਜ਼ ਕਰ ਦਿੱਤਾ ਆਰਸੀਆਂ ਬਣਾਉਣ ਵਾਸਤੇ, ਅਤੇ ਸਰਕਾਰੀ ਦਫ਼ਤਰਾਂ ਦੇ ਚੱਕਰ ਜਿਹੜੇ ਕੱਟਦੇ ਸੀਗੇ ਪਹਿਲਾਂ ਲੋਕ ਕਿ ਆਰਸੀਆਂ ਲੇਟ ਹੁੰਦੀਆਂ ਸੀਗੀਆਂ, ਉਹ ਜਿਹੜੀ ਚੀਜ਼ ਹੈ ਪੰਜਾਬ ਸਰਕਾਰ ਨੇ ਉਹ ਖਤਮ ਕਰ ਦਿੱਤੀ ਹੈ ਹੁਣ ਇਸ ਟਾਈਮ 'ਤੇ। ਅਤੇ ਬਾਈਕ ਜਿਹੜਾ ਹੈਗਾ ਸਾਡੇ ਵੱਲੋਂ ਜਿਹੜੀਆਂ ਹੈਗੀਆਂ ਕੰਪਨੀ ਦੀਆਂ ਸਕੀਮਾਂ ਸਮੇਂ ਸਮੇਂ ਦੇ ਨਾਲ ਚੇਂਜ ਹੁੰਦੀਆਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ ਨੇ। ਹੁਣ ਫਿਲਹਾਲ ਫੈਸਟੀਵਲ ਸੀਜ਼ਨ ਦੇ ਵਿੱਚ ਜਿਹੜਾ ਹੈਗਾ ਉਹ ਐਕਸਚੇਂਜ ਜਿਹੜਾ ਬੋਨਸ ਕੰਪਨੀ ਉਹ ਬੜਾ ਅਟਰੈਕਟਿਵ ਦਿੱਤਾ, ਜੇ ਕਿਸੇ ਨੇ ਕੋਈ ਪੁਰਾਣਾ ਬਾਈਕ ਬਦਲ ਕੇ ਇਹ ਲੈਣਾ ਹੋਵੇ ਤਾਂ ਬੜਾ ਅਟਰੈਕਟਿਵ ਸਕੀਮਾਂ ਹੈਗੀਆਂ ਨੇ ਉਹਦੇ ਵਿੱਚ।
ਬਾਈਕ ਕੋਈ ਵੀ ਹੋਵੇ, ਪੁਰਾਣਾ ਲੈ ਕੇ ਆਵੇ?
ਪੁਰਾਣਾ ਬਾਈਕ ਕੋਈ ਵੀ ਹੋਵੇ ਜੀ, ਕਿਸੇ ਮਰਜ਼ੀ ਕੰਪਨੀ ਦਾ ਹੋਵੇ, ਬਸ ਮੋਟਰਸਾਈਕਲ ਹੋਣਾ ਚਾਹੀਦਾ ਅਤੇ ਉਹਨੂੰ ਅਸੀਂ ਐਕਸਚੇਂਜ ਦਾ ਉਹਦਾ ਜੋ ਰੇਟ ਹੈਗਾ ਉਹ ਪਵਾ ਲਈਦਾ ਅਤੇ ਉਹਦੇ ਹਿਸਾਬ ਨਾਲ ਜੇ ਡੀਲ ਹੋ ਜਾਂਦੀ ਹੈ ਤਾਂ ਫਿਰ ਉਹ ਨਵਾਂ ਬਾਈਕ ਲੈ ਸਕਦੇ ਨੇ। ਨਵੇਂ ਬਾਈਕ ਦੇ ਵਿੱਚ ਉਹਨਾਂ ਨੂੰ ਸਰਪ੍ਰਾਈਜ਼ ਗਿਫਟ ਵੀ ਮਿਲਦੇ ਨੇ, ਪਲੱਸ ਕੰਪਨੀ ਵੱਲੋਂ ਜੋ ਐਕਸਚੇਂਜ ਬੋਨਸ ਵੀ ਮਿਲਦਾ ਜੀ।
ਇਹ ਸੀ ਹਰਜਿੰਦਰ ਜੀ ਤੇ ਪੁਸ਼ਕਰਾਜ ਜੀ, ਜਿਨ੍ਹਾਂ ਨੇ ਦੱਸਿਆ ਵੀ ਇਹ ਬਾਈਕ ਦੇ ਵਿੱਚ ਕੀ ਕੁਛ ਆ ਰਿਹਾ ਤੇ ਕੀ ਅੱਗੇ ਕੰਪਨੀ ਨੂੰ ਸਮੇਂ-ਸਮੇਂ ਤੇ ਹੋ ਰਿਹਾ, ਤੇ ਇਹਨਾਂ ਵੱਲੋਂ ਵੀ ਫੈਸਟੀਵਲ ਵੀਕ ਦੇ ਵਿੱਚ ਜਿਹੜਾ ਫੈਸਟੀਵਲ ਚੱਲ ਰਿਹਾ ਉਹਦੇ ਵਿੱਚ ਨੌਜਵਾਨਾਂ ਨੂੰ ਜਿਹੜੀ ਆ ਕਿ ਵਿਸ਼ੇਸ਼ ਸਹੂਲਤ ਦਿੱਤੀ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਉਹ ਸਹੂਲਤ ਉਹ ਲੈ ਸਕਦੇ ਨੇ। ਮੈਂ ਪਰਮਜੀਤ ਸਿੰਘ ਧੀਮਾਨ, ਖੰਨਾ ਨਿਊਜ਼ ਲਾਈਵ।